ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਸੂਟ ਲੈ ਕੇ ਆਏ ਜੀ ਬੁਟੀਕ ਦੇ ਬਣੇ ਹੋਏ। ਇਹਨਾਂ 'ਚ ਅਸੀਂ ਤੁਹਾਨੂੰ ਆਰੀ ਵਰਕ, ਪਿੱਟਾ ਵਰਕ ਤੇ ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਦਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਪਲੇਨ ਸਟੱਫ ਵੀ ਦਵਾਂਗੇ, ਜਿਹਨੂੰ ਤੁਸੀਂ ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ, ਪਿੱਟਾ ਵਰਕ, ਜੋ ਵੀ ਮੈਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦਾ ਵਰਕ ਦਿਖਾਵਾਂਗੀ, ਉਹ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾ ਸਕਦੇ ਹੋ, ਜਾਂ ਫਿਰ ਪਲੇਨ ਸੂਟਾਂ ਨੂੰ ਤੁਸੀਂ ਲੇਸਿਸ ਵਗੈਰਾ ਲਗਾ ਕੇ ਜਾਂ ਪਲੇਨ ਹੀ ਸੂਟ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਟੱਫ ਵੀ ਦਿਖਾਵਾਂਗੇ, ਵਰਕ ਵੀ ਦਿਖਾਵਾਂਗੇ, ਪਲੱਸ ਸਟੱਫ ਵੀ ਦਿਖਾਵਾਂਗੇ। ਬਹੁਤ ਸੋਹਣੀ ਵੀਡੀਓ ਰਹੇਗੀ, ਤੁਸੀਂ ਸਾਰੀ ਹੀ ਵੀਡੀਓ ਨੂੰ ਧਿਆਨ ਨਾਲ ਦੇਖਿਓ। ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦੇ ਅਲੱਗ-ਅਲੱਗ ਰਹਿਣਗੇ, ਜਿਹੜੇ ਅਸੀਂ ਨਾਲ ਦੀ ਨਾਲ ਦੱਸਾਂਗੇ ਜੀ। ਤੁਸੀਂ ਵੀਡੀਓ ਦੇ ਵਿੱਚ ਸਾਰਿਆਂ ਦੇ ਪ੍ਰਾਈਸ ਸੁਣ ਕੇ ਸਾਨੂੰ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਮੇਰਾ ਨੰਬਰ ਹੈਗਾ 8283828381 ਨੰਬਰ ਹੈ। ਇਸ ਨੰਬਰ ਤੇ ਜੋ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅੱਜ ਦੀ ਕਲੈਕਸ਼ਨ ਸਾਰੀ ਮਿਕਸ ਜਿਹੀ ਰਹੇਗੀ ਜੀ। ਸ਼ੁਰੂਆਤ ਕਰਦੇ ਹਾਂ ਇੱਕ ਹੈਂਡ ਵਰਕ ਦੇ ਸੂਟ ਤੋਂ। ਇਹ ਹੈਗਾ ਜੀ ਹੈਂਡ ਵਰਕ ਦਾ ਸ਼ਾਸ਼ਾ ਦਾ ਇਹ ਸਟੱਫ ਰਹੇਗਾ। ਸ਼ਾਸ਼ਾ ਔਰਗੈਂਜਾ ਬੋਲਦੇ ਆ ਜੀ। ਹਲਕੀ ਜਿਹੀ ਸ਼ਾਈਨ ਹੁੰਦੀ ਹੈ ਸਟੱਫ ਦੇ ਵਿੱਚ, ਫੁੱਲ ਲਾਈਨਿੰਗ ਲੱਗ ਕੇ ਬਣਦਾ, ਪਿਓਰ ਦਾ ਸੂਟ ਹੁੰਦਾ ਇਹ। 5800 ਇਸ ਸੂਟ ਦਾ ਪ੍ਰਾਈਸ ਰਹੇਗਾ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਾਫੀ ਘੱਟ ਤੇ ਕਾਫੀ ਜ਼ਿਆਦਾ ਪ੍ਰਾਈਸ ਵੀ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰਾਈਸ ਹੈਗਾ ਅੱਜ ਦੀ ਵੀਡੀਓ ਦਾ ਤਕਰੀਬਨ 6000 ਦੇ ਲਗਭਗ, ਠੀਕ ਹੈ ਜੀ। ਤੇ ਬਾਕੀ ਸਾਰੇ ਇਸ ਤੋਂ ਘੱਟ ਹੋਣਗੇ। ਇਹ ਅਸੀਂ ਹੈਂਡ ਵਰਕ ਤੇ ਰੈਡੀ ਕੀਤਾ, ਸ਼ਾਸ਼ਾ ਵਰਕ ਦਾ ਸਟੱਫ ਲੱਗ, ਸੌਰੀ, ਸ਼ਾਸ਼ਾ ਦਾ ਇਸ ਤੇ ਸਟੱਫ ਲੱਗਿਆ ਹੋਇਆ ਤੇ ਹੈਂਡ ਵਰਕ ਨਾਲ ਅਸੀਂ ਇਹਨੂੰ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੇ ਨਾਲ ਇਹਦੇ ਤੁਹਾਨੂੰ ਇਹ ਦੁਪੱਟਾ ਵੀ ਸ਼ਾਸ਼ਾ ਦਾ ਹੀ ਮਿਲੇਗਾ, ਜਿਹੜਾ ਇੱਕ ਬਹੁਤ ਸੌਫਟ ਤੇ ਇੱਕ ਨਿਊ ਜਿਹਾ ਸਟੱਫ ਹੈ ਜੀ। ਇਸ ਸਟੱਫ ਨੂੰ ਤੁਸੀਂ ਹੁਣ ਜਿੱਦਾਂ ਮੌਸਮ ਚੇਂਜ ਹੋ ਰਿਹਾ, ਗਰਮੀ ਦਾ ਮੌਸਮ ਆ, ਤੁਹਾਨੂੰ ਕੋਈ ਫੰਕਸ਼ਨ ਆ ਰਿਹਾ ਤਾਂ ਉਹਦੇ ਵਿੱਚ ਵੀ ਵੀਅਰ ਕਰ ਸਕਦੇ ਹੋ। ਵੈਸੇ ਇਹ ਪਾਰਟੀ ਵੀਅਰ ਸਟੱਫ ਹੈ, ਇੱਕ ਬਹੁਤ ਸੋਹਣਾ ਜਿਹਾ ਸਟੱਫ ਆ। 5800 ਇਸ ਸੂਟ ਦਾ ਪ੍ਰਾਈਸ ਰਹੇਗਾ ਜੀ। ਨੈਕਸਟ ਅਸੀਂ ਤੁਹਾਨੂੰ ਪਿਓਰ ਜਾਰਜੱਟ ਦੇ ਰਹੇ ਹਾਂ। ਸਾਰੇ ਹੀ ਸਟੱਫ ਅਲੱਗ-ਅਲੱਗ ਹੋਣਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ ਸਾਰੀ ਨੂੰ। ਇਸ ਤੇ ਅਸੀਂ ਪਿੱਟਾ ਵਰਕ ਕੀਤਾ ਹੋਇਆ। ਇਹ ਜਾਰਜੱਟ ਦਾ ਸੂਟ ਹੈ ਜੀ, ਬਹੁਤ ਸੋਹਣਾ ਬਲੈਕ ਕਲਰ ਦੇ ਉੱਪਰ। ਇੱਥੇ ਆਪਣਾ ਨੈਕ ਬਣ ਜਾਏਗਾ ਤੇ ਇਹ ਬਹੁਤ ਸੋਹਣਾ ਪੀਸ ਬਣਿਆ ਹੋਇਆ। ਬਾਜੂ ਇਸ ਦੀਆਂ ਅਲੱਗ ਤੋਂ ਬਣੀਆਂ ਹੋਈਆਂ ਤੇ 5 ਮੀਟਰ ਦਾ ਸੂਟ ਹੈ ਜੀ। ਤੇ ਜਿਹੜਾ ਇਹਦਾ ਦੁਪੱਟਾ ਬਣਾਇਆ ਆਪਾਂ ਨੇ, ਉਹ ਬਹੁਤ ਸੋਹਣਾ ਹੈਵੀ ਵਰਕ ਤੇ ਬਣਾਇਆ। ਦੇਖੋ, ਹੈਵੀ ਦੇ ਵਿੱਚ ਪਿੱਟਾ ਵਰਕ ਕੀਤਾ ਹੋਇਆ ਡਬਲ ਲਾਈਨ ਦੇ ਵਿੱਚ, ਠੀਕ ਹੈ। ਬਹੁਤ ਪਿਆਰਾ ਪੀਸ ਬਣਿਆ ਹੋਇਆ ਤੇ ਇਸ ਸੂਟ ਦਾ ਪ੍ਰਾਈਸ ਰਹੇਗਾ ਜੀ 4500। ਇਹ ਵੀ ਬਹੁਤ ਸੋਹਣਾ ਜਿਹਾ ਸਟੱਫ ਹੈ, ਔਰਗੈਂਜ਼ਾ ਤੇ ਹੈ ਜੀ, ਟੈਬੀ ਔਰਗੈਂਜ਼ਾ ਸਟੱਫ ਹੈ। ਇਹ ਨਵਾਂ ਸਟੱਫ ਹੈ ਬਿਲਕੁਲ, ਹਲਕੀ ਜਿਹੀ ਸ਼ਾਈਨ ਆਏਗੀ ਸਟੱਫ ਦੇ ਵਿੱਚ ਤੇ ਇਹਨੂੰ ਅਸੀਂ ਪਰਲ ਵਰਕ ਤੇ ਆਰੀ ਦੇ ਨਾਲ ਰੈਡੀ ਕੀਤਾ। ਬਿਲਕੁਲ ਨਵਾਂ ਵਰਕ ਦਿੱਤਾ ਜੀ, ਆਰੀ ਤੇ ਪਰਲ ਵਰਕ ਦਿੱਤਾ ਜੀ।
ਮਤਲਬ ਪ੍ਰਾਈਸ ਦੇ ਅਕੋਰਡਿੰਗ ਅਸੀਂ ਕੁਝ ਨਵਾਂ ਜਿਹਾ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਹੈਗੇ ਨੇ ਬਾਜੂ ਤੇ ਦੇਖੋ ਨੈਕ ਵੀ ਬਣਿਆ ਹੋਇਆ। ਤੇ ਮੇਨ ਹੈਗਾ ਜੀ ਤੁਹਾਨੂੰ ਘੱਟ ਪ੍ਰਾਈਸ ਵਿੱਚ ਦੁਪੱਟੇ ਫੋਰ ਸਾਈਡਡ ਮਿਲ ਜਾਣਗੇ। 4000 ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਦਾ। ਟੈਬੀ ਦਾ ਸੂਟ ਹੈ ਜੀ, ਟੈਬੀ ਔਰਗੈਂਜ਼ਾ, ਬਹੁਤ ਸੋਹਣਾ ਜਿਹਾ ਨਵਾਂ ਜਿਹਾ ਸਟੱਫ ਹੈ ਇਹ। ਫੋਰ ਸਾਈਡ ਪੂਰਾ ਵਰਕ ਮਿਲੇਗਾ ਤੇ ਵਿੱਚ ਸਾਰੇ ਚ ਬੂਟੇ ਮਿਲ ਜਾਣਗੇ। 4000 ਪ੍ਰਾਈਸ ਦੇ ਵਿੱਚ ਆ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਕਰਸ਼ ਦੇ ਉੱਪਰ, ਬਹੁਤ ਸੋਹਣਾ ਸਟੱਫ ਆ। ਆਲ ਓਵਰ 5 ਮੀਟਰ ਸੂਟ ਹੈ ਇਹ, 5 ਮੀਟਰ ਸੂਟ ਰਹੇਗਾ ਜੀ। ਇਹਦੀ ਤੁਸੀਂ ਸਟ੍ਰੇਟ ਸਲਵਾਰ, ਪੈਂਟ, ਜੋ ਕੁਝ ਵੀ ਤੁਹਾਨੂੰ ਵਧੀਆ ਲੱਗਦਾ ਬਣਾ ਸਕਦੇ ਹੋ। ਪਿੱਟਾ ਵਰਕ ਤੇ ਅਸੀਂ ਹਲਕਾ ਜਿਹਾ ਕਲਰ ਪਾ ਕੇ ਇਹਨੂੰ ਹਾਈਲਾਈਟ ਕੀਤਾ ਹੋਇਆ ਸੂਟ ਨੂੰ, ਮਤਲਬ ਕਿ ਇੱਕ ਰਾਇਲ ਜਿਹੀ ਤੇ ਸੋਬਰ ਜਿਹੀ ਲੁੱਕ ਦਿੱਤੀ ਹੋਈ ਆ। ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ 4000 ਚ ਮਿਲੇਗਾ। ਦੇਖੋ ਕਿੰਨਾ ਸੋਹਣਾ ਫੋਰ ਸਾਈਡ ਹੈਵੀ ਵਰਕ ਦੇ ਨਾਲ। ਇਹ ਸਾਰੇ ਸੂਟ ਅਸੀਂ ਰੈਡੀ ਕੀਤੇ ਹੋਏ ਆ। ਤੁਹਾਨੂੰ ਕਿਸੇ ਵੀ ਵਰਕ ਪਸੰਦ ਆ, ਕੋਈ ਵੀ ਕਿਸੇ ਵੀ ਕਲਰ 'ਚ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ। ਇਹ ਸੂਟ ਵੀ ਤੁਹਾਨੂੰ ਟੈਬੀ ਤੇ ਮਿਲੇਗਾ ਜੀ। ਇਹਦਾ ਪ੍ਰਾਈਸ ਹੈਗਾ 4500। ਠੀਕ ਹੈ ਜੀ, ਇਹ ਵੀ ਅਸੀਂ ਪਿੱਟਾ ਵਰਕ ਤੇ ਰੈਡੀ ਕੀਤਾ ਹੋਇਆ। 4500 ਪ੍ਰਾਈਸ ਦੇ ਵਿੱਚ ਰਹੇਗਾ ਜੀ ਇਹ ਵਾਲਾ ਸੂਟ ਪਿੱਟਾ ਵਰਕ ਤੇ। ਬਹੁਤ ਸੋਹਣੇ ਦਾ ਘੇਰਾ ਤੇ ਲੰਬੀਆਂ ਲਾਈਨਾਂ, ਤੇ ਇਹ ਹੈਗਾ ਜੀ ਇਹਦਾ ਪੌਂਚਿਆਂ ਦਾ ਵਰਕ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਤੁਹਾਨੂੰ ਦੁਪੱਟਾ ਮਿਲੇਗਾ ਫੋਰ ਸਾਈਡਡ, 4000 ਪ੍ਰਾਈਸ ਦੇ ਵਿੱਚ। ਨੈਕਸਟ ਅਸੀਂ ਪ੍ਰਿੰਟ ਕਰਵਾ ਕੇ ਤੇ ਉਹਨੂੰ ਅਸੀਂ ਹਾਈਲਾਈਟ ਕੀਤਾ ਆਰੀ ਵਰਕ ਦੇ ਨਾਲ। ਬਹੁਤ ਸੋਹਣਾ ਸੂਟ ਆ। ਇਹ ਔਰਗੈਂਜ਼ਾ ਦੀ ਸ਼ਰਟ ਆ ਜਿਹੜੀ ਅਸੀਂ ਪਹਿਲਾਂ ਪ੍ਰਿੰਟ ਕਰਵਾਈ ਆ ਤੇ ਫਿਰ ਅਸੀਂ ਉਸ ਤੇ ਆਰੀ ਵਰਕ ਕਰਵਾਇਆ। ਸਾਰੇ ਚ ਬੂਟੀ ਰਹੇਗੀ ਤੇ ਨੀਚੇ ਘੇਰਾ ਬਣਿਆ ਹੋਇਆ ਤੇ ਇਹ ਤੁਹਾਨੂੰ ਬਾਜੂ ਦੇ ਉੱਪਰ ਵੀ ਵਰਕ ਮਿਲ ਜਾਏਗਾ। ਔਰਗੈਂਜ਼ਾ ਦੀ ਸ਼ਰਟ ਆ, ਇਹਦੇ ਨਾਲ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ ਤੇ ਔਰਗੈਂਜ਼ਾ ਦਾ ਫੋਰ ਸਾਈਡਡ ਵਰਕ ਦੇ ਨਾਲ ਤੇ ਸਾਰੇ ਦੁਪੱਟੇ ਦੇ ਵਿੱਚ ਪ੍ਰਿੰਟ ਤੇ ਵਰਕ ਦੇ ਨਾਲ ਬਹੁਤ ਸੋਹਣੀ ਰਾਇਲ ਲੁੱਕ ਦਾ ਸੂਟ ਮਿਲੇਗਾ ਜੀ। ਪ੍ਰਾਈਸ ਹੈਗਾ 4200 ਇਸ ਸੂਟ ਦਾ। ਨੈਕਸਟ ਫਿਰ ਤੋਂ ਟੈਬੀ ਤੇ ਦੇ ਰਹੇ ਹਾਂ ਜੀ, 3800 ਇਸ ਸੂਟ ਦਾ ਪ੍ਰਾਈਸ ਰਹੇਗਾ। ਆਲ ਓਵਰ ਸੂਟ ਹੈ ਵੀ, 3800 ਦੇ ਵਿੱਚ ਮਿਲੇਗਾ ਜੀ ਸੂਟ ਇਹ ਵੀ ਤੁਹਾਨੂੰ। ਠੀਕ ਹੈ, ਨੈਕ ਤੇ ਬਹੁਤ ਸੋਹਣਾ ਵਰਕ ਆ
Received through PNB QR.
ਤੇ ਸਾਰੇ ਫਰੰਟ 'ਚ ਵਰਕ ਹੈ ਜੀ, ਆਰੀ ਦਾ ਵਰਕ ਕੀਤਾ ਹੋਇਆ। 3800 ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਵਰਕ ਮਿਲੇਗਾ। 5 ਮੀਟਰ ਦਾ ਸੂਟ ਆ, 2.5 ਮੀਟਰ ਦਾ ਦੁਪੱਟਾ, 7.5 ਮੀਟਰ ਸਟੱਫ ਆ ਇਹ ਤੇ ਪਲੱਸ ਸਾਰਾ ਹੀ ਵਰਕ ਦੇ ਨਾਲ। ਨੈਕਸਟ ਹੈਗਾ ਜੀ ਹੈਂਡ ਵਰਕ ਦੇ ਉੱਪਰ ਸੂਟ, 6800 ਇਸ ਸੂਟ ਦਾ ਪ੍ਰਾਈਸ ਰਹੇਗਾ ਤੇ ਇਹ ਵੀ ਤੁਹਾਨੂੰ ਸ਼ਾਸ਼ਾ ਵਰਕ ਤੇ ਹੀ ਮਿਲੇਗਾ, ਸੌਰੀ, ਸ਼ਾਸ਼ਾ ਦੇ ਸਟੱਫ ਤੇ ਹੀ ਮਿਲੇਗਾ। ਹੈਂਡ ਵਰਕ ਕੀਤਾ ਹੋਇਆ ਜੀ ਤੇ ਬਹੁਤ ਸੋਹਣਾ ਜਿਹਾ ਹੈਗਾ ਜੀ ਇਹ ਸਟੱਫ।
ਇੱਦਾਂ ਬਣਿਆ ਹੋਇਆ ਆਪਣੇ ਸੈਂਟਰ ਪੈਨਲ ਦੇ ਨਾਲ, ਕਲਰ ਬਹੁਤ ਸੋਹਣਾ। ਇਹ ਵੀ ਤੁਹਾਨੂੰ 5 ਮੀਟਰ ਦਾ ਆਲ ਓਵਰ ਸੂਟ ਮਿਲ ਜਾਏਗਾ। ਤੇ ਇਹ ਹੈਗਾ ਇਹਦੇ ਬਾਜੂ ਤੇ ਵਰਕ ਤੇ ਦੁਪੱਟਾ ਦੇਖ ਲਓ ਜੀ ਸੂਟ ਦਾ। ਦੁਪੱਟਾ ਵੀ ਤੁਹਾਨੂੰ ਸ਼ਾਸ਼ਾ ਤੇ ਹੀ ਮਿਲੇਗਾ। ਸਾਰੇ ਦੁਪੱਟੇ 'ਚ ਇੱਦਾਂ ਲਾਈਨਾਂ ਬਣੀਆਂ ਹੋਈਆਂ, ਫੋਰ ਸਾਈਡ ਬਹੁਤ ਸੋਹਣਾ ਕਟ ਵਰਕ ਆ, 6800 ਪ੍ਰਾਈਸ ਦੇ ਨਾਲ। ਨੈਕਸਟ ਦੇ ਰਹੇ ਹਾਂ ਜੀ ਟੈਬੀ ਦੇ ਉੱਪਰ। ਟੈਬੀ ਦਾ ਸੂਟ ਆ ਜੀ ਤੇ ਪ੍ਰਾਈਸ ਹੈਗਾ 4800। ਪਿੱਟਾ ਵਰਕ ਦੇ ਨਾਲ ਅਸੀਂ ਰੈਡੀ ਕੀਤਾ ਹੋਇਆ ਤੇ ਸੂਟ ਦਾ ਵਰਕ ਦੇਖਿਓ, ਇੱਦਾਂ ਰਹੇਗਾ ਜੀ ਵਰਕ ਕਲੀ ਸਟਾਈਲ ਦੇ ਨਾਲ। ਬਹੁਤ ਸੋਹਣਾ ਅਸੀਂ ਇਹ ਸੂਟ ਬਣਾਇਆ ਹੋਇਆ
Payment successful.
ਤੇ ਇਹਦੇ ਤੁਹਾਨੂੰ ਫੋਰ ਸਾਈਡਡ ਇੱਦਾਂ ਦੁਪੱਟਾ ਮਿਲੇਗਾ।
2960 rupees received through PNB QR.
ਠੀਕ ਹੈ ਜੀ, ਇਹ ਵੀ 5-5 ਮੀਟਰ ਦੇ ਸੂਟ ਨੇ। ਨੈਕਸਟ ਸੂਟ ਜਿਹੜਾ ਤੁਹਾਨੂੰ ਅਸੀਂ ਦੇਣ ਜਾ ਰਹੀ ਹੈ ਵੀ ਸ਼ਾਸ਼ਾ ਵਰਕ ਤੇ, ਕਲਰ ਦੇਖੋ ਕਿੰਨਾ ਸੋਹਣਾ ਹੈ। ਇਹ ਸੂਟ ਦਾ 5500 ਪ੍ਰਾਈਸ ਆ ਜੀ। ਆਲ ਓਵਰ 5 ਮੀਟਰ ਦਾ ਸੂਟ ਆ, 5500 ਦਾ ਸੂਟ ਆ ਜੀ। ਤੇ ਬਹੁਤ ਸੋਹਣਾ ਸੀ ਪੈਚ ਵਰਕ ਕੀਤਾ ਹੋਇਆ ਇਸ ਸੂਟ ਤੇ, ਕੁਝ ਅਲੱਗ ਜਿਹਾ ਤੇ ਯੂਨੀਕ, ਘੱਟ ਪ੍ਰਾਈਸ ਤੁਹਾਨੂੰ ਮਿਲੇਗਾ। ਇਹ ਪੈਚ ਵਰਕ ਕੀਤਾ ਹੋਇਆ ਸਾਰਾ ਤੇ ਬਾਜੂ ਵੀ ਤੁਹਾਨੂੰ ਹੈਵੀ ਦੇ ਵਿੱਚ ਮਿਲ ਜਾਣਗੀਆਂ। ਥੋੜੀ ਜਿਹੀ ਲੂਜ਼ ਫਿਟਿੰਗ ਰੱਖ ਕੇ ਵੀ ਤੁਸੀਂ ਇਹਨਾਂ ਸੂਟਾਂ ਨੂੰ ਤਿਆਰ ਕਰਵਾ ਸਕਦੇ ਹੋ। ਦੇਖੋ, ਫੋਰ ਸਾਈਡ ਦੁਪੱਟੇ ਦੇ ਨਾਲ 5 ਮੀਟਰ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਦਾ 5500 ਦਾ। ਨੈਕਸਟ ਫਿਰ ਤੋਂ ਸ਼ਾਸ਼ਾ ਦਾ ਸੂਟ ਹੈ ਜੀ। ਇਹ ਸਟੱਫ ਹੈ ਜਿਹੜਾ 4200 ਪ੍ਰਾਈਸ ਆ। ਇਹਨੂੰ ਅਸੀਂ ਆਰੀ ਤੇ ਪਰਲ ਦੇ ਨਾਲ ਬਣਾਇਆ ਸੂਟ ਨੂੰ। ਆਰੀ ਦਾ ਵਰਕ ਕੀਤਾ ਹੋਇਆ ਤੇ ਉੱਪਰ ਅਸੀਂ ਪਰਲ ਦਾ ਟੱਚ ਦਿੱਤਾ ਹੋਇਆ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਦੀ ਬਾਜੂ ਵੀ ਇਦਾਂ ਰਹੇਗੀ। ਸਾਰੇ ਹੀ ਸੂਟਾਂ ਦੇ ਤੁਹਾਨੂੰ ਵਿਦ ਬਾਜੂ ਵਰਕ ਮਿਲੇਗਾ। ਇਹ ਵੀ 5 ਮੀਟਰ ਦਾ ਸੂਟ ਰਹੇਗਾ। ਇਹ ਹੈਗਾ ਜੀ ਇਹਦਾ ਬਹੁਤ ਯੂਨੀਕ ਜਿਹਾ ਦੁਪੱਟਾ। ਠੀਕ ਹੈ ਜੀ। ਨੈਕਸਟ ਪਏ ਸੂਟ ਦੀ ਲੁੱਕ ਦੇਖ ਲਓ। ਇਹਦੇ ਵਿੱਚ ਹਲਕਾ ਜਿਹਾ ਤੁਹਾਨੂੰ ਪ੍ਰਿੰਟ ਦਿਖਦਾ ਹੋਏਗਾ, ਬਹੁਤ ਸੋਹਣਾ ਸੈਲਫ ਪ੍ਰਿੰਟ ਤੇ ਹੈ। 4800 ਸੂਟ ਦਾ ਪ੍ਰਾਈਸ, 4800 ਤੇ ਕਰੇਪ ਦੀ ਸਲਵਾਰ ਦੇ ਨਾਲ ਹੈ। ਇਹ ਸ਼ਾਸ਼ਾ ਸੈਲਫ ਦੇ ਵਿੱਚ ਆ ਜੀ, ਡਿਜੀਟਲ ਪ੍ਰਿੰਟਿੰਗ ਦੇ ਉੱਪਰ ਸੂਟ ਬਣਿਆ ਹੋਇਆ। ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਡਿਜ਼ਾਈਨ ਦਿਖਾਇਆ, ਬਟ ਇਹ ਸਟੱਫ ਹਲਕਾ ਚੇਂਜ ਆ ਤੇ ਬਹੁਤ ਸੋਹਣਾ ਜਿਹਾ ਸਟੱਫ ਹੈ, ਨਵਾਂ ਸਟੱਫ ਹੈ। ਕਰੇਪ ਦੀ ਸਲਵਾਰ ਆ, ਦੁਪੱਟੇ ਸਭ ਦੇ ਇੱਕ ਤੋਂ ਇੱਕ ਨੇ ਜੀ। ਸਾਰਾ ਹੀ ਦੁਪੱਟਾ ਸੈਲਫ ਪ੍ਰਿੰਟ ਦੇ ਵਿੱਚ ਫੋਰ ਸਾਈਡਡ ਬਹੁਤ ਯੂਨੀਕ ਵਰਕ ਦੇ ਨਾਲ ਰਹੇਗਾ। ਪ੍ਰਾਈਸ ਤੁਸੀਂ ਧਿਆਨ ਨਾਲ ਸੁਣੀ ਜਾਇਓ ਨਾਲ ਦੀ ਨਾਲ। ਇਹ ਹੈਗਾ ਜੀ ਟੈਬੀ ਦੇ ਉੱਪਰ ਸੂਟ, ਪ੍ਰਾਈਸ ਹੈਗਾ 4800 ਸੂਟ ਦਾ ਇਸ ਦਾ, 4800 ਪ੍ਰਾਈਸ ਆ। 5 ਮੀਟਰ ਦੀ ਟੈਬੀ ਸਿਲਕ ਆ, ਬਹੁਤ ਸੋਹਣਾ ਸਟੱਫ ਆ ਤੇ ਸਾਰੇ ਪਿੱਟਾ ਵਰਕ ਦੇ ਨਾਲ ਅਸੀਂ ਇਹ ਵਾਲਾ ਸੂਟ ਬਣਾਇਆ ਹੋਇਆ। ਤੇ ਇਹ ਹੈਗਾ ਬਹੁਤ ਯੂਨੀਕ ਵਰਕ ਤੇ ਇਹ ਹੈਗਾ ਜੀ ਇਹਦਾ ਐਦਾਂ ਦੁਪੱਟਾ, ਫੋਰ ਸਾਈਡ ਹੈਵੀ ਦੁਪੱਟੇ ਦੇ ਨਾਲ 4800 ਦੇ ਵਿੱਚ। ਦੇਖੋ ਕਿੰਨੀ ਯੂਨੀਕ ਕਲੈਕਸ਼ਨਾਂ ਦੇ ਰਹੇ ਹਾਂ ਅਸੀਂ ਤੁਹਾਨੂੰ। ਨੈਕਸਟ ਹੈਗਾ ਜੀ ਸ਼ਾਸ਼ਾ ਦੇ ਉੱਪਰ, 4200 ਪ੍ਰਾਈਸ ਆ।
ਇੱਦਾਂ ਬਣਿਆ ਹੋਇਆ ਜੀ ਪਿੱਟਾ ਵਰਕ ਦੇ ਨਾਲ ਸੂਟ। ਇਹ ਨੈਕ ਬਣਿਆ ਹੋਇਆ ਬਹੁਤ ਯੂਨੀਕ ਤੇ ਸਾਰਾ ਹੀ ਇਹ ਪੈਚ ਵਰਕ ਦਿੱਤਾ ਹੋਇਆ। ਮੇਨ ਹੈਗਾ ਜੀ ਇਹ ਸੂਟ ਦਾ ਦੁਪੱਟਾ।
Through PNB QR.
5 metre ਦਾ ਸੂਟ ਆ। ਦੁਪੱਟਾ ਦੇਖੋ ਕਿੰਨਾ ਯੂਨੀਕ ਆ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਜੀ। ਤੇ ਨੈਕਸਟ ਤੁਹਾਨੂੰ ਕ੍ਰਸ਼ ਦੇ ਉੱਪਰ ਸੂਟ ਦੇਣ ਜਾ ਰਹੇ ਹਾਂ ਅਸੀਂ। ਇਹਦਾ ਪ੍ਰਾਈਸ ਹੈਗਾ 4600। ਇਹ ਕ੍ਰਸ਼ ਦਾ ਸੂਟ ਆ। ਇਹਦੇ ਨਾਲ ਹਾਲੇ ਸਲਵਾਰ ਅਸੀਂ ਡਾਈ ਕਰਾਣੀ ਆ। ਤੁਸੀਂ ਕਰੇਪ ਦੀ ਸਲਵਾਰ ਲੈਣੀ ਹੈ, ਕਰੇਪ ਦੀ ਲੈ ਸਕਦੇ ਹੋ ਜਾਂ ਫਿਰ ਸੇਮ ਸਟੱਫ ਦੀ ਵੀ ਲੈ ਸਕਦੇ ਹੋ। ਇਹ ਵੀ ਪਿੱਟਾ ਵਰਕ ਤੇ ਰੈਡੀ ਆ ਸੂਟ, ਬਾਜੂ ਤੇ ਵਰਕ ਆ। ਫੋਰ ਸਾਈਡ ਤੁਹਾਨੂੰ ਇਦਾਂ ਹੈਵੀ ਦੇ ਵਿੱਚ ਬਹੁਤ ਯੂਨੀਕ ਜਿਹੀ ਵੇਲ ਮਿਲ ਜਾਏਗੀ। ਬਹੁਤ ਸੋਹਣਾ ਆ। ਦੇਖੋ, ਜਿਹੜੇ ਪੱਲੇ ਨੇ, ਪੱਲਿਆਂ ਤੇ ਸੇਮ ਵੇਲ ਆ ਜਾਏਗੀ ਘੇਰੇ ਵਾਲੀ ਤੇ ਜਿਹੜੇ ਬੜੇ ਪੱਲੇ ਨੇ ਉਹਨਾਂ ਤੇ ਇਦਾਂ ਬਰੀਕ ਆ ਜਾਏਗੀ। ਨੈਕਸਟ ਸੂਟ ਹੈਗਾ ਜੀ ਸੇਮ ਕ੍ਰਸ਼ ਦੇ ਉੱਪਰ। ਇਹ ਵੀ 4500 ਦਾ ਸੂਟ ਆ। ਇਹ ਵੀ ਅਸੀਂ ਪਿੱਟਾ ਵਰਕ ਤੇ ਬਣਾਇਆ ਹੋਇਆ। ਇਹ ਵੀ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ। ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ, ਕਲਰ ਹੀ ਬਹੁਤ ਸੋਹਣਾ ਜੀ। ਇਹ ਸੌਰੀ, ਇਹਦੇ ਨਾਲ ਕਰੇਪ ਦੀ ਸਲਵਾਰ ਮਿਲੇਗੀ ਤੁਹਾਨੂੰ। ਕ੍ਰਸ਼ ਦੀ ਸ਼ਰਟ ਆ, ਕ੍ਰਸ਼ ਦਾ ਦੁਪੱਟਾ ਤੇ ਕਰੇਪ ਦੀ ਹੈਗੀ ਆ ਜੀ ਸਲਵਾਰ। ਬਹੁਤ ਸੋਹਣਾ ਸੂਟ ਆ। ਨੈਕਸਟ ਜਿਹੜਾ ਸੂਟ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ 4800 ਦਾ ਜੀ, 4800 ਦਾ। ਤੇ ਵਰਕ ਦੇਖ ਲਓ। ਮੈਨੂੰ ਨਹੀਂ ਲੱਗਦਾ ਇਹ ਸੂਟ ਦੇਖ ਕੇ ਤੁਹਾਨੂੰ ਸੂਟ ਹੋਰ ਰੈਡੀ ਕਰਵਾਉਣੇ ਪੈਣਗੇ। ਇਸ ਰੇਂਜ ਦੇ ਵਿੱਚ ਤਾਂ ਵਰਕ ਵਰਕ ਹੁੰਦੇ ਆ, ਜਿਹੜੀ ਪ੍ਰਾਈਸ ਮੈਂ ਤੁਹਾਨੂੰ ਸੂਟਾਂ ਦੀ ਦੇ ਰਹੀ ਹਾਂ। ਇਹ ਸਾਰੇ ਬੁਟੀਕ ਤੇ ਬਣੇ ਹੋਏ ਪੀਸ ਨੇ, ਫੋਰ ਸਾਈਡ ਵਰਕ ਦੇ ਨਾਲ, ਸਾਰੇ ਦੇ ਵਿੱਚ ਬੂਟੀ ਰਹੇਗੀ ਜੀ। ਔਰਗੈਂਜ਼ਾ ਦਾ ਬਹੁਤ ਸੋਹਣਾ ਪੀਸ ਆ। ਇਹ ਵੀ 4800 ਦਾ, ਕਲਰ ਵੀ ਬਹੁਤ ਸੋਹਣਾ ਹੈ। ਇੱਦਾਂ ਬਣਿਆ ਹੋਇਆ ਜੀ ਆਰੀ ਵਰਕ ਦੇ ਨਾਲ ਸੂਟ ਇਹ। ਦੇਖੋ ਕਿੰਨਾ ਸੋਹਣਾ ਪੀਸ ਆ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਪਿਓਰ ਔਰਗੈਂਜ਼ਾ ਲੱਗੀ ਹੋਈ ਹੈ ਜੀ। ਇਹ ਹੈਗਾ ਇਹਦੀ ਬਾਜੂ ਦੇ ਉੱਪਰ ਵਰਕ, ਠੀਕ ਹੈ। ਇਹ ਤੁਹਾਨੂੰ 5 ਮੀਟਰ ਦਾ ਸੌਫਟ ਔਰਗੈਂਜ਼ਾ ਦਾ ਸੂਟ ਮਿਲੇਗਾ ਤੇ ਇਹਦੇ ਨਾਲ ਤੁਹਾਨੂੰ ਇਹ ਦੁਪੱਟਾ ਮਿਲੇਗਾ ਜੀ ਆਰੀ ਵਰਕ ਦਾ। ਸਾਰੇ ਦੇ ਵਿੱਚ ਬੂਟੀ ਰਹੇਗੀ ਦੁਪੱਟੇ 'ਚ ਤੇ ਇਹ ਹੈਗਾ ਇਹਦਾ ਵਰਕ, ਠੀਕ ਹੈ ਜੀ। ਨੈਕਸਟ ਦੋ ਤਿੰਨ ਆਈਟਮਾਂ ਨੇ ਜਿਹੜੀਆਂ ਪਿਓਰ ਦੀਆਂ ਨੇ। ਇਹ ਪਿਓਰ ਵਿਸਕੋਸ ਔਰਗੈਂਜ਼ਾ ਤੇ ਬਣੀਆਂ ਹੋਈਆਂ, ਸਿਰਫ ਸਟੱਫ ਦਾ ਹੀ ਫਰਕ ਆ, ਬਾਕੀ ਸਾਰਾ ਸੂਟ ਤੁਹਾਨੂੰ ਸੇਮ ਮਿਲੇਗਾ। ਇਹ ਵਿਦ ਸਲਵਾਰ 6500 ਦਾ, 6500 ਦਾ ਸੂਟ ਹੈ। ਇਹਦੇ ਨਾਲ ਹਾਲੇ ਅਸੀਂ ਸਲਵਾਰ ਡਾਈ ਕਰਾਣੀ ਹੈ। ਪਿਓਰ ਦਾ ਸੂਟ ਹੈ ਜਿਹੜਾ ਇਹਨੂੰ ਸਟੱਫ ਲੱਗਿਆ ਹੋਇਆ, ਪਿਓਰ ਵਿਸਕੋਸ ਔਰਗੈਂਜ਼ਾ, ਆਰੀ ਵਰਕ ਦੇ ਨਾਲ ਇਦਾਂ ਸੂਟ ਬਣਿਆ ਹੋਇਆ। ਇਹ ਅਸੀਂ ਚਲੇ ਸ਼ਰਟ ਤੇ ਦੁਪੱਟਾ ਹੀ ਰੈਡੀ ਕੀਤਾ, ਇਹਦੀ ਸਲਵਾਰ ਹਲੇ ਡਾਈ ਕਰਾਣੀ ਹੈ। ਕਰੇਪ ਦੀ ਸਲਵਾਰ ਦੇ ਨਾਲ ਦਵਾਂਗੇ ਜੀ ਇਹ ਵਾਲਾ ਸੂਟ।
ਨੈਕਸਟ ਸੂਟ ਹੈ, ਇਹ ਵੀ ਪਿਓਰ ਤੇ ਆ ਤੇ ਇਹਦਾ ਵੀ ਪ੍ਰਾਈਸ 6800 ਹੈ ਜੀ। ਸੂਟ ਦਾ ਵਰਕ ਦੇਖਿਓ, ਇਹ ਵੀ ਤੁਹਾਨੂੰ ਪਿਓਰ ਔਰਗੈਂਜ਼ਾ ਤੇ ਮਿਲੇਗਾ। ਬਹੁਤ ਸੋਹਣਾ ਵਰਕ ਹੈ ਸੂਟ ਦਾ। ਇਹਦੇ ਨਾਲ ਕਰੇਪ ਦੀ ਸਲਵਾਰ ਅਸੀਂ ਡਾਈ ਕੀਤੀ ਹੋਈ ਆ ਤੇ ਇਹ ਹੈਗਾ ਇਹਦਾ ਦੁਪੱਟਾ। ਸਾਰੇ ਦੁਪੱਟੇ 'ਚ ਬੂਟੀ ਰਹੂਗੀ ਤੇ ਫੋਰ ਸਾਈਡ ਵਰਕ ਦੇ ਨਾਲ। 6800 ਰੈਡੀ ਸੂਟ। ਇੱਕ ਸੂਟ ਇਹ ਬਹੁਤ ਪਿਆਰਾ ਲੱਗਦਾ ਮੈਨੂੰ ਪਰਸਨਲੀ, ਬਹੁਤ ਸੋਹਣਾ ਲੱਗਦਾ ਇਹਦਾ ਸਟਾਈਲ ਤੇ ਇਹਦਾ ਮਤਲਬ ਜਿਹੜਾ ਕਲਰ ਆ ਤੇ ਇਹਦਾ ਬਹੁਤ ਸੋਹਣਾ ਜਿਹਾ ਡਿਜ਼ਾਈਨ। ਇਹ ਵੀ 6800 ਦਾ। ਪਿਓਰ ਦੀ ਸ਼ਰਟ ਹੈ ਜੀ ਇਹ, ਬਿਲਕੁਲ ਪਿਓਰ, ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ। ਕਲਰ ਵੀ ਬਹੁਤ ਸੋਹਣਾ ਤੇ ਸਟਾਈਲ ਵੀ ਬਹੁਤ ਸੋਹਣਾ ਸੂਟ ਦਾ। ਐਦਾਂ ਬਣੇਗਾ ਨੈਕ ਇੱਥੇ ਸੈਂਟਰ ਪੈਨਲ ਦੇ ਨਾਲ। ਦੇਖੋ, ਵਰਕ ਹੀ ਬਹੁਤ ਯੂਨੀਕ ਆ ਸੂਟ ਦਾ। ਬਾਜੂ ਤੇ ਵੀ ਵਰਕ ਮਿਲ ਜਾਏਗਾ। ਠੀਕ ਆ ਜੀ, 6800 ਇਸ ਸੂਟ ਦਾ ਪ੍ਰਾਈਸ ਰਹੇਗਾ। ਦੁਪੱਟਾ ਵੀ ਬਹੁਤ ਯੂਨੀਕ ਹੈ ਇਸ ਸੂਟ ਦਾ, ਦੇਖੋ। ਠੀਕ ਹੈ ਜੀ, ਇਹ ਹੈਗੀ ਨੇ ਪਿਓਰ ਦੀਆਂ ਕਲੈਕਸ਼ਨਾਂ ਸਾਰੀਆਂ ਤੇ ਪ੍ਰਾਈਸ ਮੈਂ ਤੁਹਾਨੂੰ ਸਭ ਦੇ ਨਾਲ ਦੀ ਨਾਲ ਦੱਸੇ ਆ। ਤੇ ਹੁਣ ਜਿਹੜੇ ਮੈਂ ਤੁਹਾਨੂੰ ਸਟੱਫ ਕਿਹਾ ਸੀ, ਅਸੀਂ ਅੱਜ ਦੀ ਵੀਡੀਓ 'ਚ ਸਟੱਫ ਵੀ ਦਵਾਂਗੇ ਤੁਹਾਨੂੰ ਤੇ ਪ੍ਰਾਈਸ ਰਹੇਗਾ 1400 ਇਹਨਾਂ ਸੂਟਾਂ ਦਾ। ਤੇ ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ, ਤੁਸੀਂ ਜਸਟ ਕਲਰ ਆਪਸ਼ਨ ਦੇਖਣੀ ਤੇ 5 ਮੀਟਰ ਦਾ ਸੂਟ ਮਿਲੇਗਾ ਤੁਹਾਨੂੰ। ਇਹ ਹੈਗਾ ਜੀ ਸ਼ਿਮਰ ਦੇ ਵਿੱਚ ਚੈੱਕ, ਬਹੁਤ ਸੋਹਣਾ ਸਟੱਫ ਆ। ਇਹਨੂੰ ਤੁਸੀਂ ਪਾਰਟੀ ਵੇਅਰ ਯੂਜ਼ ਕਰ ਸਕਦੇ ਹੋ ਸੂਟਾਂ ਨੂੰ। ਜਿਹੜਾ ਇਹ ਮੈਂ ਖੋਲ੍ਹਿਆ ਤੇ ਇਹਦੇ ਵਿੱਚ ਕਲਰ ਦੇਖ ਲਓ, ਇਹ ਬਲੈਕ ਕਲਰ ਆ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਪਰਪਲ ਮਿਲ ਜਾਏਗਾ ਸੇਮ ਚੈੱਕ ਦੇ ਵਿੱਚ ਤੇ ਇੱਕ ਕਲਰ ਇਹ ਪੀਕਾਕ ਮਿਲ ਜਾਏਗਾ। ਇਹ ਵੀ ਬਹੁਤ ਸੋਹਣਾ ਜਿਹਾ ਸ਼ੇਡ ਆ ਜੀ। ਕਲਰ ਸਾਰੇ ਇੱਕ ਤੋਂ ਇੱਕ ਨੇ। ਜਿਹੜਾ ਇਹ ਮੈਂ ਖੋਲ੍ਹਿਆ ਸੂਟ ਆ, ਉਹਦੇ ਨਾਲੋਂ ਇਹਦਾ ਫਰਕ ਹੈ। ਇਹ ਡਾਰਕ ਹੈ, ਇਹ ਲਾਈਟ ਆ। ਇਸੇ ਟੋਨ ਦੇ ਵਿੱਚ ਇਹ ਤਿੰਨ ਕਲਰ ਨੇ। ਇਹ ਥੋੜਾ ਜਿਹਾ ਰੈਡਿਸ਼ ਟੋਨ ਤੇ ਆ ਜਾਂਦਾ ਹੈ। ਠੀਕ ਹੈ, ਤਿੰਨ ਇਸੇ ਟੋਨ 'ਚ ਆ ਜਾਂਦੇ ਆ। ਇੱਕ ਕਲਰ ਇਹ ਪਰਪਲ ਆ ਜਾਏਗਾ, ਠੀਕ ਹੈ, ਇੱਕ ਕਲਰ ਇਹ ਪਿੰਕ ਆ ਜਾਏਗਾ ਜੀ। ਜਿਹੜਾ ਨੀਚੇ ਸਟਾਈਲ ਖੋਲ੍ਹਿਆ ਉਹੀ ਰਹੇਗਾ ਸਾਰਾ। ਕਲਰ ਇੱਕ ਤੋਂ ਇੱਕ ਮਿਲਣਗੇ। ਦੇਖੋ ਕਿੰਨਾ ਸੋਹਣਾ ਇਹ, ਬਹੁਤ ਸੋਹਣਾ ਜਿਹਾ ਗ੍ਰੀਨ ਟੋਨ ਤੇ ਆ। ਇਹ ਸਕਾਈ ਕਲਰ ਤੇ ਸੂਟ ਰਹੇਗਾ ਜੀ। ਠੀਕ ਹੈ, ਇਹ ਆਪਣਾ ਗ੍ਰੇ ਕਲਰ ਆ, ਬੇਜ ਆ, ਗ੍ਰੇ ਕਲਰ ਬਹੁਤ ਸੋਹਣਾ ਹੈ। ਰਸਟ ਕਲਰ ਦਾ ਸੂਟ ਹੈ ਜੀ। 5-5 ਮੀਟਰ ਦੇ ਸੂਟ ਰਹਿਣਗੇ। ਇਹ ਵਾਲੇ ਹੈਗੇ ਨੇ ਸਾਰੇ ਇਸ ਚੈੱਕ ਦੇ ਵਿੱਚ। ਠੀਕ ਹੈ, ਨੈਕਸਟ ਜਿਹੜਾ ਤੁਹਾਨੂੰ ਮੈਂ ਦੇ ਰਹੀ ਹਾਂ ਡਿਜ਼ਾਈਨ ਪਲੇਨ ਸਟੱਫ ਦੇ ਉੱਪਰ। ਸਾਰੇ ਇਹ ਬ੍ਰਾਂਡਡ ਸਟੱਫ ਨੇ ਜੀ, ਐਸਕੇ ਬ੍ਰਾਂਡ ਦੇ ਸਟੱਫ ਨੇ ਇਹ।
ਇਹਨਾਂ ਤੇ ਤੁਸੀਂ ਵਰਕ ਕਰਵਾ ਸਕਦੇ ਹੋ ਤੇ ਕਾਫੀ ਘੱਟ ਪ੍ਰਾਈਸ 'ਚ ਅਸੀਂ ਤੁਹਾਨੂੰ ਇਹ ਸਾਡੇ ਕੋਲ ਥਾਨ ਨੇ ਇਹਨਾਂ ਦੇ। ਇੱਕ ਇੱਕ ਸੂਟ ਮੈਂ ਕੱਟ ਕੇ ਦਿਖਾਇਆ ਫਿਲਹਾਲ ਹਲੇ। ਤੇ ਜੇ ਤੁਸੀਂ ਇੱਕ ਨਾਲ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਸੂਟ ਸਾਤੋਂ ਲੈ ਸਕਦੇ ਹੋ। 20-20 ਮੀਟਰ ਦਾ ਥਾਨ ਹੁੰਦਾ ਇਹ। ਇਹਦੇ ਵਿੱਚ ਦੇਖੋ ਹਲਕਾ ਡਾਟਸ ਆ, ਤੁਹਾਨੂੰ ਸ਼ਾਇਦ ਦਿਖਦਾ ਹੋਵੇ, ਹਲਕਾ ਹਲਕਾ ਡਾਟਸ ਆ ਜੀ। ਇਹ ਵੀ ਸ਼ਿਮਰ ਦੇ ਉੱਪਰ ਹੀ ਰਹੇਗਾ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰਾਂ ਕਲਰਾਂ ਦੇ ਤੁਹਾਨੂੰ ਚਾਰ ਚਾਰ ਸੂਟ ਮਿਲ ਜਾਣਗੇ। ਅਗਰ ਤੁਸੀਂ ਕਿਸੇ ਨੂੰ ਦੇਣ ਲੈਣ ਨੂੰ ਵੀ ਲੈਂਦੇ ਹੋ ਤਾਂ ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਤੁਸੀਂ ਇੱਕ ਇਹਨਾਂ ਦੇ ਨਾਲ ਦੁਪੱਟਾ ਲਗਾ ਦਿਓ, ਅਗਲੇ ਨੇ ਆਪਣੀ ਚੁਆਇਸ ਦੇ ਅਕੋਰਡਿੰਗ ਵਰਕ ਕਰਵਾਉਣਾ ਹੋਵੇ ਜਾਂ ਕੁਝ ਵੀ ਇਦਾਂ ਕਰਵਾ ਸਕਦੇ ਨੇ। ਨੈਕਸਟ ਹੈਗਾ ਜੀ ਇਹ ਬਹੁਤ ਪਿਆਰਾ ਤੇ ਸੈਲਫ ਪ੍ਰਿੰਟ ਦੇ ਵਿੱਚ ਕਾਫੀ ਘੱਟ ਪ੍ਰਾਈਸ 'ਚ ਅਸੀਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਪਹਿਲਾਂ ਵੀ ਆਪਣੇ ਪਾਸ ਇਹ ਸੂਟ ਆਏ ਸੀਗੇ ਤੇ ਹੁਣ ਅਸੀਂ ਤੁਹਾਨੂੰ ਕਾਫੀ ਘੱਟ ਰੇਟ 'ਚ ਦੇ ਰਹੇ ਹਾਂ। ਸੈਲਫ ਪ੍ਰਿੰਟ ਦੇ ਉੱਪਰ ਹੈ ਜੀ ਸ਼ਿਮਰ, ਬਹੁਤ ਸੋਹਣੇ ਕਲਰ ਆਪਸ਼ਨ ਨੇ ਇਹਨਾਂ ਦੇ ਵਿੱਚ ਤੇ ਪ੍ਰਾਈਸ 1400, ਜਿਹੜਾ ਮਰਜ਼ੀ ਸੂਟ ਲੈ ਲਓ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪਰਪਲ ਕਲਰ ਆ ਇਹ, ਪਿੰਕ ਜਿਹੀ ਟੋਨ ਤੇ ਜਾਂਦਾ ਹੈ, ਪਾਊਡਰ ਪਿੰਕ ਕਲਰ। ਸਾਰੇ ਹੀ ਕਲਰ ਇੱਕ ਤੋਂ ਇੱਕ ਰਹਿਣਗੇ ਜੀ। ਇਹ ਸੀਗੇ ਇਸ ਡਿਜ਼ਾਈਨ ਦੇ ਸੂਟ ਤੇ ਨੈਕਸਟ ਡਿਜ਼ਾਈਨ ਤੁਹਾਨੂੰ ਜਿਹੜਾ ਮੈਂ ਦੇਣ ਜਾ ਰਹੀ ਹਾਂ, ਇਹ ਵੀ ਤੁਹਾਨੂੰ ਸ਼ਿਮਰ ਦੇ ਉੱਪਰ ਇਦਾਂ ਲਾਈਨ ਵਾਲਾ ਸਟੱਫ ਮਿਲੇਗਾ। ਇਹਨਾਂ ਤੇ ਤੁਸੀਂ ਹੈਂਡ ਵਰਕ ਰੈਡੀ ਕਰ ਸਕਦੇ ਹੋ, ਫਰਾਕ ਸੂਟ ਰੈਡੀ ਕਰ ਸਕਦੇ ਹੋ, ਤੁਹਾਡੀ ਚੁਆਇਸ ਆ, ਜਿੱਦਾਂ ਮਰਜ਼ੀ ਡਰੈਸ ਮਟੀਰੀਅਲ ਬਣਾਓ, ਚਾਹੇ ਸਲਵਾਰ ਸੂਟ ਬਣਾ ਸਕਦੇ ਹੋ। 1400 ਦੇ ਵਿੱਚ ਅਸੀਂ ਡਿਸਕਾਊਂਟ ਤੇ ਪੀਸ ਕੱਢੇ ਆ। ਇਹ ਪਲੇਨ ਸੂਟ ਨੇ ਜੀ ਸਾਰੇ ਤੇ ਇਸ ਲਾਈਨਾਂ ਵਾਲੇ ਦੇ ਵਿੱਚ ਇਹ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਸੌਰੀ, ਚਾਰ ਕਲਰ ਮਿਲ ਜਾਣਗੇ। ਤੇ ਜਿਹੜਾ ਨੈਕਸਟ ਡਿਜ਼ਾਈਨ ਦੇ ਰਹੀ ਹਾਂ, ਉਹ ਇਦਾਂ ਜ਼ਿਗਜ਼ੈਗ ਜੀ ਪ੍ਰਿੰਟਿੰਗ ਵਾਲਾ ਰਹੇਗਾ। ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਚਾਰ ਚਾਰ ਸੂਟ ਮਿਲ ਜਾਣਗੇ। 20-20 ਮੀਟਰ ਦੇ ਥਾਨ ਨੇ ਜੀ ਸਾਡੇ ਕੋਲ ਇਹ। ਇਹਦੇ ਵਿੱਚ ਤੁਹਾਨੂੰ ਕਲਰ ਦੇਖ ਲਓ, ਇਹ ਵਾਲੇ ਕਲਰ ਨੇ ਜੀ ਇਸ ਡਿਜ਼ਾਈਨ ਦੇ ਵਿੱਚ, ਠੀਕ ਹੈ। ਤੇ ਇੱਕ ਡਿਜ਼ਾਈਨ ਆਪਣੇ ਕੋਲ ਹੈਗਾ ਇਹ ਬਹੁਤ ਪਿਆਰਾ ਜਿਹਾ ਲਾਈਨਾਂ ਜਿਹੜਾ ਸਟੱਫ ਹੈ, ਦੇਖੋ ਬਹੁਤ ਸੋਹਣਾ ਜਿਹਾ ਸਟੱਫ ਆ, ਰਸਟ ਕਲਰ ਆ ਤੇ ਇਹ 'ਚ ਇੱਕ ਇਹ ਮਸਟਰਡ ਕਲਰ ਆ। ਠੀਕ ਹੈ ਜੀ, ਇਹ ਸਾਰੇ ਸੀਗੇ ਜੀ ਪਲੇਨ ਦੇ ਵਿੱਚ। ਕਾਫੀ ਸਾਰੇ ਸੂਟ ਨੇ ਸਾਡੇ ਕੋਲ, ਇੱਕ ਇੱਕ ਦੇ ਵਿੱਚ ਚਾਰ ਚਾਰ ਸੂਟ ਹੈਗੇ ਇੱਕ ਇੱਕ ਕਲਰ ਦੇ ਵਿੱਚ। ਬਾਕੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਸਾਰੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.